10 ਮੈਂਬਰਾਂ ਤੋਂ ਤੁਸੀਂ 5 ਕਰ ਦਿੱਤੇ, 6 ਸਾਲ ਤੋਂ ਕਾਰਜ ਘਟਾ ਕੇ 3 ਸਾਲ ਕਰ ਦਿੱਤਾ। ਚੇਅਰਮੈਨ ਤੁਸੀਂ ਜਿਹੜਾ ਹੋਰ ਕਿਸੇ ਨੂੰ ਲਾ ਰਹੇ ਹੋ, ਸਾਡੇ ਨਾਲ ਬੇਇਨਸਾਫੀ ਨਹੀਂ ਹੈ?
ਕਾਂਗਰਸ ਦੀ ਜਦ ਸਰਕਾਰ ਸੀ, ਉਦੋਂ ਵੀ ਆਹੀ ਕੁਝ ਚੱਲਦਾ ਪਿਆ ਸੀਗਾ। ਫਿਰ ਜਾਂ ਤਾਂ ਆਪਾਂ ਆਹ ਕਹਿ ਦਈਏ ਕਿ ਭਾਈ ਸਾਡੇ ਤੋਂ ਹੋਇਆ ਨਹੀਂ ਤੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ।
ਸਵੇਰੇ ਸਵੇਰੇ ਵਾਲੇ ਤਾਂ ਬਿਆਨ ਉਹਦੇ ਹੁੰਦੇ ਸਹੀ, ਤੇ ਕਈ ਵਾਰੀ ਜਦੋਂ ਸ਼ਾਮ ਨੂੰ ਫਿਰ ਬਿਆਨ ਦੇ ਦਿੰਦਾ ਨਾ, ਫਿਰ ਉਹਨੂੰ ਚੇਤਾ ਭੁੱਲ ਜਾਂਦਾ ਵੀ ਮੈਂ ਸਵੇਰੇ ਕੀ ਕਿਹਾ ਸੀ। ਭਗਵੰਤ ਮਾਨ ਨੇ ਤਾਂ 4 ਤਰੀਕ ਤੋਂ ਬਾਅਦ ਹਟ ਜਾਣਾ, ਕਿਉਂਕਿ ਜੋ ਰਿਜ਼ਲਟ ਉਹ ਕਹਿੰਦਾ ਸੀ ਉਹ ਆਉਣਾ ਨਹੀਂ। ਕੇਜਰੀਵਾਲ ਨੇ ਇਹਨੂੰ ਲਾਹ ਦੇਣਾ, ਸਰਕਾਰ ਕੇਂਦਰ ਨੇ ਤੋੜ ਦੇਣੀ ਆ। ਜਦੋਂ ਕੋਈ ਵਿਅਕਤੀ ਘਟੀਆ ਰਾਜਨੀਤੀ ਤੇ ਆ ਜਾਏ ਨਾ, ਸਮਝ ਲਓ ਕਿ ਉਹ ਹਾਰਿਆ ਹੋਇਆ ਮਹਿਸੂਸ ਕਰ ਰਿਹਾ।
ਹਾਲ ਸਿਆਸਤ ਕਿਸ ਤਰ੍ਹਾਂ ਚੱਲ ਰਹੀ ਹੈ?
ਬਿਲਕੁਲ, ਬਹੁਤ ਵਧੀਆ ਨਜ਼ਾਰੇ ਨਾਲ ਹੈ। ਕਾਂਗਰਸ ਪਾਰਟੀ ਜਿਹੜੀ ਹੈ ਉਹ ਬੜੇ ਚੰਗੇ ਤਰੀਕੇ ਦੇ ਨਾਲ ਇਸ ਇਲੈਕਸ਼ਨ ਨੂੰ ਲੜ ਰਹੀ ਹੈ ਔਰ ਕਾਂਗਰਸ ਪਾਰਟੀ ਜਿੱਤੇਗੀ।
ਤੁਸੀਂ ਅੱਜ ਉਰੇ ਕਾਨਫਰੰਸ ਕੀਤੀ, ਕੀ ਉਹਦਾ ਵਿਸ਼ਾ ਸੀਗਾ, ਦੱਸੋ।
ਦੇਖੋ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਭਗਵੰਤ ਮਾਨ ਨੇ ਸਰਕਾਰ ਆਉਣ ਤੋਂ ਪਹਿਲਾਂ ਕਹੀਆਂ ਸੀ ਕਿ ਅਸੀਂ ਡਿਪਟੀ ਮੁੱਖ ਮੰਤਰੀ ਜਿਹੜਾ ਬਣਾਵਾਂਗੇ ਦਲਿਤ, ਉਹ ਨਹੀਂ ਬਣਾਇਆ। ਰਾਜ ਸਭਾ ਦੇ ਅੰਦਰ ਕੋਈ ਦਲਿਤ ਨੂੰ ਉੱਥੇ ਨਹੀਂ ਭੇਜਿਆ ਗਿਆ। 31,000 ਦੀ ਸਕੀਮ ਤੋਂ 51 ਕਰਨ ਹਜ਼ਾਰ ਕਰਨ ਵਾਸਤੇ ਕਿਹਾ, ਕਿਸੇ ਨੂੰ ਨਹੀਂ ਮਿਲਿਆ। 2500 ਰੁਪਈਆ ਬੁਢਾਪਾ ਬੈੱਡ ਪੈਨਸ਼ਨ ਤੇ ਅੰਗਹੀਣ ਪੈਨਸ਼ਨਾਂ ਦਾ ਕਿਹਾ ਸੀ, ਉਹ ਨਹੀਂ ਇਹਨਾਂ ਨੇ ਕੀਤਾ। ਸੋ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਸਵਾਲ ਜਿਹੜੇ ਨੇ ਉਹਨਾਂ ਦੇ ਸਾਹਮਣੇ ਰੱਖੇ ਨੇ ਕਿ ਭਗਵੰਤ ਮਾਨ ਇਹਨਾਂ 11 ਗੱਲਾਂ ਦਾ ਜਵਾਬ ਦੇਣ। ਔਰ ਐਸਸੀ ਕਮਿਸ਼ਨ ਨੂੰ ਤੋੜ ਦਿੱਤਾ ਕਿਉਂ? ਸਾਡੇ ਨਾਲ ਬੇਇਨਸਾਫੀ ਕਿਉਂ? ਪੰਜਾਬ ਦੇ ਇੰਨੇ ਕਮਿਸ਼ਨ ਨੇ, 10 ਮੈਂਬਰਾਂ ਤੋਂ ਤੁਸੀਂ 5 ਕਰ ਦਿੱਤੇ, 6 ਸਾਲ ਤੋਂ ਕਾਰਜ ਘਟਾ ਕੇ 3 ਸਾਲ ਕਰ ਦਿੱਤਾ। ਚੇਅਰਮੈਨ ਤੁਸੀਂ ਜਿਹੜਾ ਹੋਰ ਕਿਸੇ ਨੂੰ ਲਾ ਰਹੇ ਹੋ, ਸਾਡੇ ਨਾਲ ਬੇਇਨਸਾਫੀ ਨਹੀਂ ਹੈ? ਇਸ ਕਰਕੇ ਭਗਵੰਤ ਮਾਨ ਇਹਨਾਂ ਗੱਲਾਂ ਦਾ ਜਵਾਬ ਦੇਣ ਔਰ ਔਰਤਾਂ ਦਾ 27-27 ਹਜ਼ਾਰ ਰੁਪਈਆ ਕੋਲ ਲੈ ਕੇ ਆਉਣ ਉਹਨਾਂ ਨੂੰ ਦੇਣ ਵਾਸਤੇ।
ਅੱਛਾ, ਅਧਿਆਪਕਾਂ ਦੇ ਉੱਤੇ ਵੀ ਤੁਸੀਂ ਸਵਾਲ ਚੱਕਿਆ ਸੀਗਾ ਕਿ ਟੀਚਰਸ ਜਿਹੜੇ ਨੇ, ਸਟੂਡੈਂਟਸ ਜਿਹੜੇ ਨੇ, ਉਹ ਸੜਕਾਂ ਦੇ ਉੱਤੇ ਬੈਠੇ ਹੋਏ ਨੇ, ਸਪੈਸ਼ਲੀ ਟੀਚਰਸ ਵੀ ਜਿਹੜੇ ਟੈਂਕੀਆਂ ਤੇ ਚੜ੍ਹੇ ਹੋਏ ਨੇ। ਮਤਲਬ ਜੇ ਪੁਰਾਣੇ ਅੰਕੜੇ ਦੇਖੀਏ 2020 ਦੇ, 21 ਦੇ, 22 ਦੇ, ਕਾਂਗਰਸ ਦੀ ਜਦ ਸਰਕਾਰ ਸੀ ਉਦੋਂ ਵੀ ਆਹੀ ਕੁਝ ਚੱਲਦਾ ਪਿਆ ਸੀਗਾ। ਫਿਰ ਜਾਂ ਤਾਂ ਆਪਾਂ ਆਹ ਕਹਿ ਦਈਏ ਕਿ ਭਾਈ ਸਾਡੇ ਤੋਂ ਹੋਇਆ ਨਹੀਂ ਤੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ, ਅਸੀਂ ਕੁਝ ਨਹੀਂ ਕਰ ਸਕੇ ਤੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ।
ਇਹ ਅਸੀਂ ਤਾਂ ਆਪਣੀ ਗਲਤੀ ਨੂੰ ਮੰਨਿਆ, ਅਸੀਂ ਕੋਈ ਦੋਗਲੀ ਗੱਲ ਥੋੜੀ ਕਰ ਰਹੇ ਹਾਂ। ਅਸੀਂ 18 ਤੇ ਆ ਗਏ। ਅਸੀਂ ਆਪਣੀ ਗਲਤੀ ਨੂੰ ਮੰਨਿਆ, ਉਹਦਾ ਅਹਿਸਾਸ ਕਰ ਰਹੇ ਹਾਂ। ਤਾਂ ਇਹਨਾਂ ਦੇ ਹੱਥ ਤਾਂ ਹੀ ਉਹ ਬੰਦੂਕ ਫੜਾਤੀ ਨਾ।
ਇਹ ਤੁਹਾਨੂੰ ਕੀ ਲੱਗਦਾ ਕਿ ਪਹਿਲਾਂ
ਹੁਣ ਸੁਣੋ, ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਤੇ ਫਿਰ ਜੇ ਇਹਨਾਂ ਨੇ ਨਹੀਂ ਕੀਤਾ, ਫਿਰ ਉਹ ਆਪਣੀ ਨੈਤਿਕਤਾ ਨੂੰ ਖੋ ਚੁੱਕੇ ਆ। ਜੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ 93 ਵਿਧਾਇਕ ਲੈ ਕੇ ਆਏ ਸੀ ਤੇ ਉਹਨਾਂ ਨੂੰ ਲੋਕਾਂ ਦੇ ਕੀਤੇ ਵਾਅਦੇ ਪੂਰੇ ਕਰਨੇ ਚਾਹੀਦੇ। ਇਸ ਕਰਕੇ ਭਗਵੰਤ ਮਾਨ ਜਿਹੜਾ ਨਾ ਸਵੇਰ ਨੂੰ ਕੋਈ ਬਿਆਨ ਦੇ ਦਿੰਦਾ ਆ, ਸਵੇਰੇ ਸਵੇਰੇ ਵਾਲੇ ਤਾਂ ਬਿਆਨ ਉਹਦੇ ਹੁੰਦੇ ਸਹੀ, ਤੇ ਕਈ ਵਾਰੀ ਜਦੋਂ ਸ਼ਾਮ ਨੂੰ ਫਿਰ ਬਿਆਨ ਦੇ ਦਿੰਦਾ ਨਾ, ਫਿਰ ਉਹਨੂੰ ਚੇਤਾ ਭੁੱਲ ਜਾਂਦਾ ਵੀ ਮੈਂ ਸਵੇਰੇ ਕੀ ਕਿਹਾ ਸੀ। ਇਸ ਕਰਕੇ ਬੁਖਲਾਹਟ ਵਿੱਚ ਹੈ ਕਾਂਗਰਸ ਪਾਰਟੀ ਜਿੱਤੇਗੀ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਪਹਿਲਾਂ ਕੀ ਪ੍ਰੋਬਲਮਸ ਹੋ ਗਈਆਂ, ਪਹਿਲਾਂ ਕੀ ਮਸਲੇ ਹੋ ਗਏ ਇਦਾਂ ਦੇ ਕਿ ਕਾਂਗਰਸ ਨਹੀਂ ਕਰ ਪਾਈ, ਔਰ ਕੀ ਹੁਣ ਜੇ ਬਾਈ ਚਾਂਸ ਜੇ ਇਦਾਂ ਦਾ ਬਣਦਾ ਵੀ ਹੈ ਤੇ ਕਾਂਗਰਸ ਕੱਢ ਲੂਗੀ ਉਹ ਸਾਰਾ ਕੁਝ?
ਦੇਖੋ, ਕਈ ਵਾਰ ਜਦੋਂ ਤੁਸੀਂ ਆਪਣੇ ਅਤੀਤ ਦੇ ਉੱਤੇ ਲੌਂਗ ਡਿਸਕਸ਼ਨਸ ਕਰਦੇ ਹੋ, ਉਹਦੇ ਤੇ ਰਿਸਰਚ ਕਰਦੇ ਹੋ, ਉਹਦੇ ਉੱਤੇ ਇੰਟੈਲੀਜੈਂਟ ਲੋਕਾਂ ਦੇ ਨਾਲ ਜਿਹੜੀ ਚਰਚਾ ਕਰਦੇ ਹੋ, ਫਿਰ ਤੁਹਾਡੇ ਕੋਲ ਅਜਿਹੀਆਂ ਗੱਲਾਂ, ਅਜਿਹੇ ਮੁੱਦੇ, ਅਜਿਹੇ ਰਸਤੇ ਮਿਲਦੇ ਨੇ। ਤੇ ਉਹ ਅਸੀਂ ਰਸਤੇ ਜਿਹੜੇ ਆ ਉਹਨਾਂ ਨੂੰ ਹੋਰ 3 ਸਾਲ ਅਸੀਂ ਉਹ ਰਸਤੇ ਜਿਹੜੇ ਆ ਉਹਨਾਂ ਨੂੰ ਲੱਭਾਂਗੇ ਔਰ ਲੋਕ ਹਿੱਤਾਂ ਦੀ ਗੱਲ, ਲੋਕ ਹਿੱਤਾਂ ਦੀ ਲੜਾਈ ਜਿਹੜੀ ਹੈ ਉਹਨੂੰ ਅਸੀਂ ਜਾਰੀ ਰੱਖਾਂਗੇ। ਭਗਵੰਤ ਮਾਨ ਨੇ ਤਾਂ 4 ਤਰੀਕ ਤੋਂ ਬਾਅਦ ਹਟ ਜਾਣਾ, ਕਿਉਂਕਿ ਜੋ ਰਿਜ਼ਲਟ ਉਹ ਕਹਿੰਦਾ ਸੀ ਉਹ ਆਉਣਾ ਨਹੀਂ। ਕੇਜਰੀਵਾਲ ਨੇ ਇਹਨੂੰ ਲਾ ਦੇਣਾ, ਸਰਕਾਰ ਕੇਂਦਰ ਨੇ ਤੋੜ ਦੇਣੀ ਆ। ਇਸ ਵੇਲੇ ਉਹਨਾਂ ਨਾਲ ਇਹ ਰਲੇ ਰੁਲੇ ਜਿਹੇ ਰਲ ਕੇ ਖੇਡਦੇ ਆ, ਉਹ ਲੋਕਾਂ ਨੂੰ ਪਤਾ ਲੱਗ।
ਪਰ ਕਾਂਗਰਸ ਪਾਰਟੀ ਜੇ ਆਪਾਂ ਫਰੀਦਕੋਟ ਦੀ ਗੱਲ ਕਰ ਲਈਏ, ਪਟਿਆਲੇ ਦੀ ਕਰ ਲਈਏ, ਲੁਧਿਆਣੇ ਦੀ ਕਰ ਲਈਏ, ਜਲੰਧਰ ਦੀ ਕਰ ਲਈਏ, ਇਹਨਾਂ ਥਾਵਾਂ ਦੇ ਉੱਤੋਂ ਕਿਤੇ ਨਾ ਕਿਤੇ ਆਪਸੀ ਪਾਟੋ ਧਾੜ ਦਾ ਸ਼ਿਕਾਰ ਹੋ ਰਹੀ ਹੈ। ਜਦੋਂ ਕਾਂਗਰਸ ਪਾਰਟੀ ਆਪ ਹੀ ਇਸ ਸਿਚੁਏਸ਼ਨ 'ਚ ਹੋਵੇ, ਉਹ ਕਿੱਦਾਂ ਗਾਂਹ ਤੁਰ ਜੂਗੀ?
ਦੇਖੋ, ਕਈ ਵਾਰ ਕੋਈ ਨਾਰਾਜ਼ਗੀਆਂ ਵੀ ਹੁੰਦੀਆਂ ਨੇ, ਕਿਸੇ ਦੀਆਂ ਵੀ ਹੁੰਦੀਆਂ ਨੇ। ਮੇਰੇ ਖਿਆਲ ਦੇ ਅੰਦਰ ਇਹ ਸਵਾਲ ਤੁਹਾਡਾ 10 ਕੁ ਦਿਨ ਪਹਿਲਾਂ ਤਾਂ ਜਾਇਜ਼ ਸੀਗਾ, ਇਹ ਮੇਰੇ ਖਿਆਲ ਹੁਣ ਸਵਾਲ ਜਾਇਜ਼
ਨਹੀਂ, ਹੁਣ ਵੀ ਅੰਦਰੋਂ ਤਾਂ ਉਹੀ ਨਾਰਾਜ਼ ਹੀ ਹੈ, ਭਾਵੇਂ ਉਹ ਨਾਲ ਚੱਲਣ ਨਾ ਚੱਲਣ।
ਨਹੀਂ। ਮੇਰੇ ਖਿਆਲ ਦੇ ਅੰਦਰ ਮੈਂ ਹਰੇਕ ਜ਼ਿਲ੍ਹੇ 'ਚ ਜਾ ਰਿਹਾ, ਮੈਂ ਕੰਪੇਨ ਕਮੇਟੀ ਦਾ ਮੈਂਬਰ ਹਾਂ ਔਰ ਸਾਰੀਆਂ ਗੱਲਾਂ ਸੁਣ ਰਹੇ ਹਾਂ। ਮੇਰੇ ਖਿਆਲ ਦੇ ਅੰਦਰ ਅਜਿਹੀ ਗੱਲ ਹੁਣ ਕੋਈ ਦੇਖਣ ਨੂੰ ਨਹੀਂ ਮਿਲ ਰਹੀ, ਕਾਂਗਰਸ ਜਿੱਤੇ।
ਅੱਛਾ, ਚਰਨਜੀਤ ਸਿੰਘ ਚੰਨੀ ਬਾਰੇ ਇੱਕ ਸਵਾਲ ਕਰਨਾ ਚਾਹੁੰਦਾ ਮੈਂ।
ਕਰ ਲਓ ਜੀ, ਕਰ ਲਓ।
ਉਹਨਾਂ ਦੇ ਮਸਲੇ ਨੂੰ ਲੈ ਕੇ ਫਿਲਹਾਲ ਬਹੁਤ ਸਾਰੀਆਂ ਚੀਜ਼ਾਂ ਚੱਲੀਆਂ ਨੇ, ਬਹੁਤ ਕੁਝ ਉਹਨਾਂ ਦੀਆਂ ਵੀਡੀਓਜ਼, ਉਹਨਾਂ ਦੇ ਪੋਸਟਰਸ ਜਾਰੀ ਹੋਏ ਨੇ, ਆਡੀਓਜ਼ ਬਾਰੇ ਗੱਲਾਂ ਹੁੰਦੀਆਂ ਰਹੀਆਂ ਨੇ, ਮੈਸੇਜਸ ਬਾਰੇ ਗੱਲਾਂ ਹੁੰਦੀਆਂ ਰਹੀਆਂ। ਉਹਨਾਂ ਦੇ ਅਕਸ ਨੂੰ ਕੋਈ ਪ੍ਰੋਬਲਮ ਨਹੀਂ ਹੋਈ?
ਦੇਖੋ, ਜੇ ਤਾਂ ਕੋਈ ਜਿਹਦੀ ਪੋਸਟਰ 'ਚ ਫੋਟੋ ਹੈ, ਜਾਂ ਤਾਂ ਕੋਈ ਉਹ ਬੋਲੇ, ਜਾਂ ਕੋਈ ਜੇ ਕਿਸੇ ਨੂੰ ਕੁਝ ਕਿਹਾ ਉਹ ਬੋਲੇ, ਤੇ ਇਹ ਖਾਮਖਾਈ ਬਿਨਾਂ ਕਿਸੇ ਗੱਲ ਤੋਂ ਹੀ ਇਸ਼ੂ ਬਣਾ ਕੇ ਇਲੈਕਸ਼ਨ ਦੇ ਦੌਰ ਦੇ ਅੰਦਰ ਜਿਹੜਾ ਉਹ ਸਾਹਮਣੇ ਰੱਖ ਰਹੇ ਨੇ। ਇਹ ਗੱਲਾਂ ਦੇ ਨਾਲ ਕੋਈ ਫਾਇਦਾ ਨਹੀਂ ਹੋਣ ਵਾਲਾ। ਜਦੋਂ ਕੋਈ ਵਿਅਕਤੀ ਘਟੀਆ ਰਾਜਨੀਤੀ ਤੇ ਆ ਜਾਏ ਨਾ, ਸਮਝ ਲਓ ਕਿ ਉਹ ਹਾਰਿਆ ਹੋਇਆ ਮਹਿਸੂਸ ਕਰ ਰਿਹਾ। ਇਸ ਕਰਕੇ ਆਮ ਆਦਮੀ ਪਾਰਟੀ ਤੇ ਬੀਜੇਪੀ ਜਿਹੜੀ ਹੈ ਇਹ ਆਪਣੇ ਆਪ ਨੂੰ ਹਾਰਿਆ ਮਹਿਸੂਸ ਕਰਕੇ ਝੂਠੀ ਇਲਜ਼ਾਮਬਾਜ਼ੀ ਕਰਦਾ।
ਅੱਛਾ, 22 ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਪ੍ਰਵਾਸੀ ਭਾਰਤੀਆਂ ਦੇ, ਪ੍ਰਵਾਸੀ ਪੰਜਾਬੀਆਂ ਦੇ ਉੱਤੇ ਜ਼ਰੂਰ ਇਹ ਲਾਇਆ ਸੀ ਇਲਜ਼ਾਮ ਕਿ ਅਸੀਂ ਉਹਨਾਂ ਨੂੰ ਕੱਢ ਦੇਣਾ ਬਾਹਰ। ਹੁਣ ਉਹ ਦੁਬਾਰਾ ਉਧਰ ਵੱਲ ਨੂੰ ਆਉਂਦੇ ਪਏ ਆ, ਇਹ ਆਪਣੇ ਲੋੜ ਦੇ ਹਿਸਾਬ ਦੇ ਨਾਲ।
ਕੋਈ ਬਿਲਕੁਲ ਕੁਛ ਕਦੇ ਕੁਛ ਨਹੀਂ, ਕਦੇ ਕੁਛ ਨਹੀਂ ਹੋਏਗਾ। ਕਈ ਵਾਰ ਮੀਡੀਆ ਵੀ ਬਿਆਨਾਂ ਨੂੰ ਤਰੋੜ ਮਰੋੜ ਕੇ ਪੇਸ਼ ਕਰਦਾ ਹੈ। ਸਰਦਾਰ ਚਰਨਜੀਤ ਸਿੰਘ ਚੰਨੀ ਗਰੀਬਾਂ ਦਾ ਹਮਦਰਦ ਹੈ, ਗਰੀਬਾਂ ਦੇ ਘਰਾਂ 'ਚ ਜੰਮਿਆ ਪਲਿਆ, ਗਰੀਬਾਂ ਦੇ ਦੁੱਖ ਦਰਦ ਨੂੰ ਜਾਣਦਾ ਹੈ। ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਵੱਲੋਂ ਮੈਂ ਕਹਿਣਾ ਚਾਹੁੰਦਾ, ਮੈਂ ਪਾਰਟੀ ਦਾ ਚੀਫ ਸਪੋਕਸਪਰਸਨ ਹੈ, ਕਿ ਜਿਹੜਾ ਵੀ ਭਾਰਤ ਦਾ ਬਾਸ਼ਿੰਦਾ ਹੈ, ਜਿਹੜਾ ਵੀ ਭਾਰਤ ਦਾ ਨਾਗਰਿਕ ਹੈ, ਚਾਹੇ ਉਹ ਪੰਜਾਬ ਚ ਆਵੇ, ਅਸੀਂ ਪੰਜਾਬ ਚੋਂ ਗੁਜਰਾਤ ਜਾਈਏ, ਅਸੀਂ ਪੰਜਾਬ ਤੋਂ ਬਾਹਰ ਜਾਈਏ, ਉਹਨੂੰ ਬਿਲਕੁਲ ਬਣਦਾ ਹੱਕ ਜਿਹੜਾ ਪੰਜਾਬ ਦੇ ਅੰਦਰ ਮਿਲੇਗਾ। ਕੋਈ ਅਜਿਹੀ
ਠੀਕ, ਬਹੁਤ ਸ਼ੁਕਰੀਆ।
Subscribe to One India channel and never miss an update.